ਇਸ ਔਰਤ ਨੂੰ bathinda police ਨੇ ਅੱਧਾ ਕਿੱਲੋ ਚਿੱਟੇ ਸਣੇ ਗ੍ਰਿਫਤਾਰ ਕੀਤਾ ਹੈ। SHO ਥਾਣਾ ਸਦਰ ਦੇ ਜਿਹੜੇ ਹੈਗੇ ਆ ਜਗਦੀਪ ਸਿੰਘ, ਉਹਨਾਂ ਨੇ ਅਹਿਮ ਭੂਮਿਕਾ ਨਿਭਾਈ ਹੈ ਇਸ ਕੇਸ ਦੇ ਵਿੱਚ। ਇਨਫੋਰਮੇਸ਼ਨ ਲੈ ਕੇ ਨਾਕੇਬੰਦੀ ਕਰਕੇ ਮੌਕੇ ਤੋਂ ਕਾਬੂ ਕਰ ਲਿਆ। ਹਾਲਾਂਕਿ ਜਿਹੜਾ ਇਹਦੇ ਨਾਲ ਲੜਕਾ ਸੀਗਾ ਇੱਕ ਹੋਰ, ਉਹ ਭੱਜਣ ਦੇ ਵਿੱਚ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਡੀਐਸਪੀ ਦਿਹਾਤੀ ਹਰਜੀਤ ਸਿੰਘ ਮਾਨ ਨੇ ਦੱਸਿਆ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਅਸੀਂ ਵੱਡੀਆਂ ਮੱਛੀਆਂ ਤੇ ਜਿਹੜੇ ਵੱਡੇ ਤਸਕਰ ਹੈ, ਨਸ਼ੇ ਦੇ ਸੌਦਾਗਰ ਹੈ, ਉਹਨਾਂ ਤੇ ਫੋਕਸ ਕਰ ਰਹੇ ਹਾਂ, ਉਹਨਾਂ ਨੂੰ ਕਾਬੂ ਕਰਨ ਦੀ ਮੁਹਿੰਮ 'ਚ ਲੱਗੇ ਹੋਏ ਹਾਂ ਤਾਂ ਕਿ ਜਿਹੜਾ ਹੈ ਨਸ਼ੇ ਨੂੰ ਜੜ੍ਹ ਤੋਂ ਮੁਕਾਇਆ ਜਾ ਸਕੇ। ਆਪਾਂ ਡਿਟੇਲ ਲੈਂਦੇ ਹਾਂ ਕਿ ਕੀ ਇਸ ਕੇਸ ਦੇ ਵਿੱਚ ਅੱਗੇ ਕਾਰਵਾਈ ਕੀਤੀ ਜਾਊਗੀ, ਜਿਹੜਾ ਦੂਜਾ ਜਿਹੜਾ ਵਿਅਕਤੀ ਸੀ ਕੌਣ ਸੀ, ਇਹਦੇ ਨਾਲ ਕੀ ਰਿਸ਼ਤਾ ਆਪਸ 'ਚ ਸੀਗਾ, ਤਮਾਮ ਡਿਟੇਲ ਲੈਂਦੇ ਹਾਂ ਡੀਐਸਪੀ ਹਰਜੀਤ ਸਿੰਘ ਮਾਨ ਤੋਂ।
ਇਸ ਤਰ੍ਹਾਂ ਜੀ, ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਬਠਿੰਡਾ ਰੇਂਜ ਦੇ ਮਾਨਯੋਗ ਡੀਆਈ ਸਾਹਿਬ ਸ਼੍ਰੀ ਹਰਜੀਤ ਸਿੰਘ ਤੇ ਮਾਨਯੋਗ ਐਸਐਸਪੀ ਬਠਿੰਡਾ ਸ਼੍ਰੀਮਤੀ ਅਮਨੀਤ ਕੌਂਡਲ ਆਈਪੀਐਸ, ਉਹਨਾਂ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਇੱਕ ਸਲੋਗਨ ਜੋ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜੀ ਹੈਗੀ ਹੈ ਨਸ਼ਾ ਸਮਗਲਰਾਂ ਨੂੰ, ਪੈਡਲਰਾਂ ਨੂੰ, ਸਪਲਾਇਰ ਨੂੰ ਬੜੀ ਜਿਹੜੀ ਪਹਿਲਾਂ ਹੀ ਭਾਜੜ ਪਾਈ ਹੋਈ ਹੈ, ਉਸੇ ਹੀ ਲੜੀ ਦੇ ਵਿੱਚ bathinda police ਨੂੰ, ਥਾਣਾ ਸਦਰ ਪੁਲਿਸ ਬਠਿੰਡਾ ਨੂੰ ਜਿਹੜੀ ਹੈਗੀ ਹੈ ਬਹੁਤ ਭਾਰੀ ਸਫਲਤਾ ਉਸ ਸਮੇਂ ਮਿਲੀ ਜਦੋਂ ਸਾਡੀ ਥਾਣਾ ਸਦਰ ਬਠਿੰਡਾ ਦੀ ਪੁਲਿਸ ਪਾਰਟੀ ਜਿਹਨੂੰ ਲੀਡ ਕਰ ਰਿਹਾ ਸੀ ਏਐਸਆਈ ਜਗਜੀਤ ਸਿੰਘ, ਤੇ ਉਹ ਜਿਹੜਾ ਜਾ ਰਿਹਾ ਸੀ ਪਿੰਡ ਬੀੜ ਤਲਾਬ ਤੋਂ ਨਰੂਆਣਾ ਸਾਈਡ ਨੂੰ ਰੋਡ ਤੇ ਜਾ ਰਿਹਾ ਸੀ, ਤਾਂ ਅੱਗੋਂ ਇੱਕ ਮੋਟਰਸਾਈਕਲ ਆਇਆ ਤਾਂ ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਇੱਕਦਮ ਮੋਟਰਸਾਈਕਲ ਰੋਕ ਕੇ ਭੱਜਣ ਲੱਗਿਆ, ਜਿਹਦੇ ਪਿੱਛੇ ਇੱਕ ਲੇਡੀ ਔਰਤ ਬੈਠੀ ਸੀ ਜਿਹਦਾ ਨਾਂ ਜਿਹੜਾ ਹੈਗਾ ਮਨਜੀਤ ਕੌਰ, ਸੌਰੀ ਉਸਦਾ ਨਾਂ ਗੁਰਦੀਪ ਕੌਰ ਦੀਪੋ, ਪਤਨੀ ਸ਼ਿੰਦਰ ਸਿੰਘ, ਵਾਸੀ ਬੀੜ ਤਲਾਬ ਬਸਤੀ ਨੰਬਰ 3, ਤੇ ਇੱਕ ਉਹਦਾ ਲੜਕਾ ਸੀ ਜਿਹੜਾ ਮਨਜੀਤ ਸਿੰਘ ਪੁੱਤਰ ਸ਼ਿੰਦਰ ਸਿੰਘ। ਜਦੋਂ ਰੋਕਿਆ ਅੱਗੋਂ ਸਾਹਮਣੇ ਪੁਲਿਸ ਨੂੰ ਦੇਖ ਕੇ ਇੱਕਦਮ ਮੋਟਰਸਾਈਕਲ ਰੋਕ ਕੇ ਜਿਹੜਾ ਹੈਗਾ ਪਿੰਡ ਦੇ ਨਾਲ ਹੀ ਤੇ ਉਹ ਮੋਟਰਸਾਈਕਲ ਛੱਡ ਕੇ ਤੇ ਭੱਜ ਗਿਆ। ਲੇਡੀ ਨੂੰ ਮੌਕੇ ਤੇ ਫੜ ਲਿਆ, ਜਿਹਦੇ ਕੋਲੋਂ ਪੁਲਿਸ ਨੂੰ ਜਿਹੜੀ ਹੈਗੀ ਹੈ ਅੱਧਾ ਕਿੱਲੋ ਹੈਰੋਇਨ ਜਿਹੜੀ ਹੈਗੀ ਹੈ ਉਹ ਰਿਕਵਰ ਹੋਈ ਹੈ। ਤੇ ਇਹ ਜਿਹੜਾ ਇਹਦੀ ਵੀ ਬਹੁਤ ਤਲਾਸ਼ ਕੀਤੀ ਮਨਜੀਤ ਸਿੰਘ ਦੀ ਵੀ, ਇਹ ਜਿਹੜਾ ਹੈਗਾ ਪਿੰਡ ਨੇੜੇ ਹੋਣ ਕਰਕੇ ਤੇ ਕਾਫੀ ਜਿਹੜਾ ਹੈਗਾ ਸੜਕ ਦੇ ਨਾਲ ਜਿਹੜਾ ਬੀੜ ਤੇ ਸਰ ਹੋਣ ਕਰਕੇ ਇਹ ਨਾਲ ਦੀ ਪੈ ਕੇ ਪਿੰਡ ਨਾਲ ਹੀ ਹੋਣ ਕਰਕੇ ਤੇ ਉੱਧਰ ਇਹ ਭੱਜਣ 'ਚ ਸਫਲ ਹੋ ਗਿਆ। ਇਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਇਹਦੇ ਸੰਬੰਧਿਤ ਜਿਹੜਾ ਮੁਕੱਦਮਾ ਨੰਬਰ 223 ਥਾਣਾ ਸਦਰ ਵਿੱਚ ਮਿਤੀ 2/10/2025 ਅਧੀਨ ਧਾਰਾ 21 ਸੀ 6185 ਐਨਡੀਪੀਐਸ ਐਕਟ ਥਾਣਾ ਸਦਰ ਬਠਿੰਡਾ 'ਚ ਦੋਨਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੋ ਗਿਆ ਹੈ।
ਸਰ, ਪਹਿਲਾਂ ਕੋਈ ਮਾਮਲਾ ਦਰਜ ਹੈ ਕਿ ਪਹਿਲਾਂ?
ਹਾਂਜੀ, ਇਹ ਜਿਹੜਾ ਮਨਜੀਤ ਸਿੰਘ ਹੈ, ਇਹ ਗੁਰਦੀਪ ਕੌਰ ਦੀਪੋ ਦਾ ਲੜਕਾ ਹੈ। ਇਹ 1.5 ਮਹੀਨਾ ਪਹਿਲੇ ਜੇਲ੍ਹ ਚੋਂ ਆਇਆ। ਇਹਦੇ ਖਿਲਾਫ ਪਹਿਲਾਂ ਵੀ ਥਾਣਾ ਕੋਤਵਾਲੀ ਬਠਿੰਡਾ ਦੇ ਵਿੱਚ ਕਮਰਸ਼ੀਅਲ ਜਿਹੜਾ ਹੈਗਾ ਕੁਆਂਟੀਟੀ ਦਾ ਪਰਚਾ ਹੈਰੋਇਨ ਦਾ ਅੱਧਾ ਕਿਲੋ ਇਹਦਾ ਹੈਗਾ ਉਹ 257 ਗ੍ਰਾਮ ਦਾ ਜਿਹੜਾ ਮੁਕੱਦਮਾ ਹੈਗਾ, 201 ਨੰਬਰ FIR ਹੈ 2023 ਦੀ, ਥਾਣਾ ਕੋਤਵਾਲੀ ਬਠਿੰਡਾ 'ਚ ਪਹਿਲਾਂ ਹੀ ਇਹਦੇ ਖਿਲਾਫ ਦਰਜ ਹੈ ਔਰ ਇਹ ਸਮਗਲਰ ਹੈ ਤੇ ਜਿਹੜਾ ਹੈਗਾ ਇਹਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਕੇ ਇਹਨੂੰ ਵੀ ਸਲਾਖਾਂ ਪਿੱਛੇ ਭੇਜਾਂਗੇ।
ਸਰ, ਬੜੀ ਵੱਡੀ ਕਿੱਥੋਂ ਲਿਆਇਆ ਸੀ?
ਕਿੱਥੇ ਸਪਲਾਈ ਕਰਦੇ ਸੀ, ਪੰਚਕੂਲੇ ਚ ਵੇਚਦੇ ਸੀ ਜਾਂ ਕਿ ਇਹਨਾਂ ਦਾ ਕੋਈ ਅੱਡੇ ਸੀ?
ਇਹ ਇਸ ਤਰ੍ਹਾਂ ਜੀ, ਅਸੀਂ ਇਹਦਾ ਹੁਣ ਪੁਲਿਸ ਰਿਮਾਂਡ ਲੈ ਰਹੇ ਹਾਂ, ਜਿਹੜੀ ਇਹ ਲੇਡੀ ਹੈ ਗੁਰਦੀਪ ਕੌਰ, ਤੇ ਇਹਦੇ ਵੀ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੇ ਅਸੀਂ ਜਿਹੜੇ ਪਿਛਲੇ ਜਿੱਥੋਂ ਲੈ ਕੇ ਆਏ ਜਾਂ ਜਿੱਥੇ ਦੇਣਾ ਸੀ ਇਹਨਾਂ ਨੇ, ਸਾਰਿਆਂ ਦੇ ਖਿਲਾਫ ਜਿਹੜੀ ਹੈਗੀ ਆ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਅਗਲੀ ਹੈ, ਉਹ ਇਸੇ ਤਫਤੀਸ਼ ਦੇ ਵਿੱਚ ਜਿਹੜੀ ਹੈਗੀ ਆ ਉਹ ਕੀਤੀ ਜਾਏਗੀ।
ਪਹਿਲਾਂ ਜਿਹੜੇ ਸੀਗੇ ਗ੍ਰਾਮਾਂ ਨਹੀਂ ਆਉਂਦੇ ਸੀ, ਪਰ ਹੁਣ ਹੈਵੀ ਰਿਕਵਰੀ ਹੋ ਰਹੀ ਹੈਗੀ, ਕਿਸ ਤਰ੍ਹਾਂ ਦੇ?
ਇਸ ਤਰ੍ਹਾਂ ਜੀ ਦੇਖੋ, ਪੁਲਿਸ ਨੇ ਜਿਹੜੀ ਹੁਣ ਨਸ਼ਿਆਂ ਵਿਰੁੱਧ ਜਿਹੜੀ ਵੱਡੀ ਮੱਛੀਆਂ ਹੈਗੀਆਂ ਨੇ, ਉਹਨਾਂ ਵੱਲ ਪੂਰਾ ਜਿਹੜਾ ਹੈਗਾ ਆਪਣਾ ਝੁਕਾਅ ਰੱਖਿਆ ਹੋਇਆ ਤੇ ਵੱਡੀਆਂ ਮੱਛੀਆਂ ਨੂੰ ਜਿਹੜਾ ਹੁਣ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਪਹਿਲਾਂ ਵੀ ਕੋਸ਼ਿਸ਼ ਸੀ, ਪਰ ਹੁਣ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੀ ਹੈਗੀ ਹੈ ਪੁਲਿਸ ਨੇ ਇੱਕ ਮੇਨ ਫੋਕਸ ਕੀਤਾ ਹੋਇਆ ਵੀ ਤਾਂ ਕਿ ਜਿਹੜਾ ਸ਼ੁਰੂ ਤੋਂ ਜਿਹੜੀ ਹੈਗੀ ਜਿੱਥੋਂ ਆਉਂਦਾ ਹੈ ਮਾਲ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ।
ਸਰ, ਪ੍ਰਾਪਰਟੀ ਦੀ ਵੀ ਜਾਂਚ ਕੀਤੀ ਜਾਊ, ਜਿਵੇਂ ਤੁਸੀਂ ਕਿਹਾ ਪਹਿਲਾਂ ਵੀ ਕਮਰਸ਼ੀਅਲ ਬੜੀ ਆ, ਹੁਣ ਵੀ ਬੜੀ ਵੱਡੀ ਰਿਕਵਰੀ ਹੋਈ ਹੈ।
ਹਾਂਜੀ, ਤੁਹਾਡੇ ਸਾਹਮਣੇ ਹੈ, ਪ੍ਰਾਪਰਟੀ ਦੀ ਜਿਹੜੀ ਹੈਗੀ 68 ਐਫ ਦੇ ਅਸੀਂ ਕੇਸ ਤਿਆਰ ਕਰਕੇ ਭੇਜ ਰਹੇ ਹਾਂ ਤੇ ਬਾਕੀ ਵੀ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਵੀ ਬੰਦਾ, ਅਸੀਂ ਇੱਕ ਪੁਲਿਸ ਨੇ ਜਿਹੜੀ ਇਹ ਵੀ ਮੁਹਿੰਮ ਸਰਕਾਰ ਨੇ ਛੇੜੀ ਹੋਈ ਹੈਗੀ ਹੈ ਵੀ ਜਿਹੜੇ ਬੰਦੇ ਇਸ ਤਰ੍ਹਾਂ ਦੀ ਪ੍ਰਾਪਰਟੀਆਂ ਬਣਾ ਰਹੇ ਹੈ, ਉਹ ਕਾਫੀ ਜਿਹੜੀਆਂ ਹੈਗੀਆਂ ਨੇ ਡਿਮੋਲਿਸ਼ ਵੀ ਕੀਤੀਆਂ ਜਾ ਰਹੀਆਂ ਨੇ।